ਪੰਜਾਬ ਦੇ ਜਿਹਨੂੰ ਯੋद्धा ਕਹਿੰਦੇ ਥਾਂ ਦਾ ਤੇ ਪੋਸਟਰ ਲੱਗੇ ਜਾ ਰਹੇ ਆ ਪਰ ਯੋद्धा ਕਿਸ ਕੱਲ ਦਾ ਹੈ ਜਦੋਂ ਬੰਦਾ ਕਿਸੇ ਦਾ ਕਤਲ ਕਰਕੇ ਬਾਹਰਲੇ ਬਦੇਸ਼ਾਂ 'ਚ ਭੱਜ ਜਾਂਦਾ ਮੈਨੂੰ ਯੋद्धा ਨਹੀਂ ਸਮਝਦਾ ਯੋਧੇ ਤਾਂ ਸਾਡੇ ਉਹ ਸੀਗੇ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਇਹ ਸਾਡੇ ਯੋਧੇ ਸੀਗੇ ਸਾਡੇ ਪੰਜਾਬ ਦੇ ਤੇ ਇਹਨੂੰ ਤਾਂ ਇੱਕ ਹਵਾਬਾਜ਼ੀ ਦੇ ਇੱਕ ਬਾਣੇ ਦੇ ਵਿੱਚ ਬਾਣੇ ਨੂੰ ਬਦਨਾਮ ਕਰਨ ਦੇ ਚੱਕਰ 'ਚ ਇਹਨੂੰ ਇੱਕ ਸਿਰ ਤੇ ਚੜਾ ਲਿਆ ਪੰਜਾਬ ਦੇ ਲੋਕਾਂ ਨੇ ਪਰ ਐਨੇ ਜਿਹੜਾ ਕੁੜੀ ਨਾਲ ਗਲਤ ਕੀਤਾ ਉਹਨੂੰ ਟੌਰਚਰ ਕਰਿਆ ਉਹਦਾ ਮੋਬਾਈਲ ਦਾ ਸਾਰੇ ਪਾਸਵਰਡ ਚੇਂਜ ਕਰ ਉਹਦੇ ਜੋ ਵੀ ਉਹਦੇ ਮੋਬਾਈਲ 'ਚ ਸੀਗਾ ਉਹ ਆਪਣੇ 'ਚ ਮੋਬਾਈਲਾਂ 'ਚ ਸੈਂਡ ਕਰ ਲਏ ਨੇ ਕਹਿੰਦੇ ਕੁੜੀ ਗੰਦ ਪਾਉਂਦੀ ਸੀਗੀ ਹੋਰ ਕੁੜੀਆਂ ਗੰਦ ਨਹੀਂ ਸੀ ਪਾਉਂਦੀਆਂ ਸਾਨੀ ਲੋਕ ਉਹਦੀ ਵੈਬਸਾਈਟਾਂ ਬੰਦ ਕਰਾ ਦਿੰਦੇ ਨੇ ਜੇ ਤੁਸੀਂ ਐਡੇ ਇੱਕ ਖੱਬੀਖਾਨ ਸੀਗੇ ਅਮਰਿਤਪਾਲ ਮੈਰੋ ਨੂੰ ਕਹਿ ਰਿਹਾ ਜਿਹੜੇ ਨਾਲ ਦੇ ਸਾਥੀ ਵੀ ਸੀਗੇ ਜਿਹੜੇ ਦੋ ਮ ਉਹਨਾਂ ਨੂੰ ਕਹਿਣਾ ਚਾਹੁੰਦਾ ਆਪਣੇ ਹਾਨ ਦੇ ਨਾਲ ਪੰਗਾ ਕਿਉਂ ਨਹੀਂ ਲੱਤਾਂ ਤੁਸੀਂ ਮਿੱਕੇ ਨਾਲ ਕਿਉਂ ਨਹੀਂ ਲੱਤਾਂ ਜਿਹੜੀ ਕੁੜੀ ਕੋ ਹੋਰ ਕੈਨੇਡਾ 'ਚ ਗੰਦ ਪਾਉਂਦੀ ਉਹਦੇ ਨਾਲ ਕਿਉਂ ਨਹੀਂ ਲੱਤਾਂ ਯਾਨੀ ਜਿਹੜੇ ਪਰਦੇਸੀ ਬੰਦਾ ਤੁਸੀਂ ਉਹਨੂੰ ਟਾਰਗੇਟ ਕਰਦੇ ਹੋ ਸਾਡੇ ਨਾਲ ਪੰਗਾ ਲੈ ਕੇ ਦੇਖ ਅਸੀਂ ਤੇਰੇ ਇਕੱਲੇ ਨਾਲ ਇਕੱਲਾ ਮੀਡੀਆ ਦੇ ਸਾਹਮਣੇ ਕਹਿੰਦੇ ਇਕੱਲੇ ਨਾਲ ਇਕੱਲਾ ਕਿਤੇ ਵੀ ਆ ਜਾਏ ਕੋਈ ਡਰਦਾ ਨਹੀਂ ਜਦ ਮਰਜੀ ਆ ਜਾਏ ਯਾਰ ਹੋਰ ਤਰੀਕੇ ਵੀ ਐ ਇੰਟੈਲੀਜੈਂਸ ਬੈਠੀ ਹੈ ਸੀਆਈਡੀ ਬੈਠੀ ਹੈ ਸਾਈਬਰ ਸੈੱਲ ਬੈਠੀ ਹੈ ਕਦੇ ਕੰਪਲੀਟ ਦਿੱਤੀ ਦੋ ਸਾਲਾਂ ਚ ਤਿੰਨ ਸਾਲਾਂ ਚ ਉਹਨੇ ਦਿਖਾ ਦੇ ਕਦੇ ਕੰਪਲੀਟ ਦਿੱਤੀ ਹੋਵੇ ਕਦੇ ਕੰਪਲੀਟ ਇਹਦਾ ਤਰੀਕਾ ਬਹੁਤ ਗਲਤ ਹੈ ਬੰਦੇ ਨੂੰ ਮਰ ਜਾਣ ਤੋਂ ਮਾਰ ਦੋਗੇ ਤੋਕਾ ਨੂੰ ਮਾਫੀ ਮੰਗਾਉਂਦਾ ਯਾਰ ਤੂੰ ਕਿੱਡਾ ਕੱਪੀ ਗੰਨਾ ਐ ਤੋਂ ਮਾਫੀ ਮੰਗਣ ਦੀ ਲੋੜ ਨਹੀਂ ਦਰਬਾਰ ਸਾਹਿਬ ਜਾ ਕੇ ਜਿਹਨੇ ਮਾਫੀ ਮੰਗਣੀ ਖੇ ਜਾ ਕੇ ਮੰਗੋ ਗੁਰੂ ਗ੍ਰੰਥ ਸਾਹਿਬ ਦੇ ਮਾਫੀ ਮੰਗਲੋ ਮੰਦਿਰ ਤੋਂ ਮੰਗਲੋ ਐਦੇ ਐਦੇ ਖੁੱਦੂ ਬੰਦੇ ਦੇ ਵਿੱਚਾਂ ਮੈਂ ਕਹਿੰਦਾ ਮੈਂ ਤਾਂ ਅਹੀ ਗਾਉਂਗਾ ਮਾਫੀ ਨਹੀਂ ਮੰਗਣ ਦੀ ਲੋੜ ਨਹੀਂ ਮੇਰਾ ਨਾਮ ਸਿਮਰਨਜੀਤ ਸਿੰਘ ਮੇਰੇ ਨਾਲ ਕੁਲਦੀਪ ਢਟਵਾਲ ਜੀ ਨੇ ਜੀ ਇਹ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਜੀ ਅੱਜ ਇਹ ਅਮਰਪਾਲ ਮਹਿਰੋ ਜਿਹੜਾ ਆਪਣੇ ਆਪ ਨੂੰ ਇੱਕ ਯੋਧਾ ਸਮਝਦਾ ਏ ਕਿ ਉਹ ਪੰਜਾਬ ਦੇ ਜਿਹਨੂੰ ਯੋਧਾ ਕਹਿੰਦੇ ਤੇ ਥਾਂ-ਥਾਂ ਤੇ ਪੋਸਟਰ ਲੱਗੇ ਜਾ ਰਹੇ ਆ ਕਿਸ ਗੱਲ ਤੋਂ ਲੱਗੇ ਜਾ ਰਹੇ ਆ ਕਿ ਉਹਨੇ ਇੱਕ ਕੁੜੀ ਦਾ ਕਤਲ ਕਰਤਾ ਇਸ ਕਰਕੇ ਉਹਦੇ ਪੋਸਟਰ ਲੱਗੇ ਜਾ ਰਹੇ ਆ ਪਰ ਯੋਧਾ ਕਿਸ ਗੱਲ ਦਾ ਹੈ ਜਦੋਂ ਬੰਦਾ ਕਿਸੇ ਦਾ ਕਤਲ ਕਰਕੇ ਬਾਹਰਲੇ ਵਿਦੇਸ਼ਾਂ 'ਚ ਭੱਜ ਜਾਂਦਾ ਯੋਧਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ ਉਹ ਮਨੁੱਖ ਯੋਧਾ ਨਹੀਂ ਸਮਝਦਾ ਯੋਧੇ ਤਾਂ ਸਾਡੇ ਉਹ ਸੀਗੇ ਸਹੀਦ ਭਗਤ ਸਿੰਘ, ਉਦਮ ਸਿੰਘ, ਕਰਤਾਰ ਸਿੰਘ ਸਰਾਭਾ ਇਹ ਸਾਡੇ ਯੋਧੇ ਸੀਗੇ ਸਾਡੇ ਪੰਜਾਬ ਦੇ ਤੇ ਇਹਨੂੰ ਦਾ ਇੱਕ ਹਵਾਬਾਜ਼ੀ ਦੇ ਇੱਕ ਵਾਣੇ ਦੇ ਵਿੱਚ ਬਾਣੇ ਨੂੰ ਬਦਨਾਮ ਕਰਨ ਦੇ ਚੱਕਰ ਚ ਇਹਨੂੰ ਇੱਕ ਸਿਰ ਤੇ ਚੜਾ ਲਿਆ ਪੰਜਾਬ ਦੇ ਲੋਕਾਂ ਨੇ ਇਹੀ ਕਹਿ ਸਕਦੇ ਸਿਰ ਤੇ ਚੜਾ ਲਿਆ ਪਰ ਐਨੇ ਜਿਹੜਾ ਕੁੜੀ ਨਾਲ ਗਲਤ ਕੀਤਾ ਉਹਨੂੰ ਟੌਰਚਰ ਕਰਿਆ ਉਹਦਾ ਮੋਬਾਈਲ ਦਾ ਸਾਰੇ ਪਾਸਵਰਡ ਚੇਂਜ ਕਰ ਉਹਦੇ ਜੋ ਵੀ ਉਹਦੇ ਮੋਬਾਈਲ 'ਚ ਸੀਗਾ ਉਹ ਆਪਣੇ 'ਚ ਮੋਬਾਈਲਾਂ 'ਚ ਸੈਂਡ ਕਰ ਲਏ ਇਹਨਾਂ ਨੇ ਜੇ ਤੁਸੀਂ ਐਡੇ ਇੱਕ ਖੱਬੀਖਾਨ ਸੀਗੇ ਅਮਰਪਾਲ ਮੈਰੋ ਨੂੰ ਕਹਿ ਰਿਆ ਜਿਹਦੇ ਨਾਲ ਦੇ ਸਾਥੀ ਵੀ ਸੀਗੇ ਜਿਹੜੇ ਦੋ ਮਨ ਨੂੰ ਕਹਿਣਾ ਚਾਹੁੰਦਾ ਆਪਣੇ ਹਾਨ ਦੇ ਨਾਲ ਪੰਗਾ ਕਿਉਂ ਨਹੀਂ ਲੱਤਾਂ ਤੁਸੀਂ ਆਪਣੇ ਬਰਾਬਰ ਦੇ ਨਾਲ ਕਿਉਂ ਨਹੀਂ ਪੰਗਾ ਲੱਤਾਂ ਜੇ ਤੁਸੀਂ ਐਡੇ ਯੋਧੇ ਸੀਗੇ ਤੇ ਆਪਣੇ ਹਾਨ ਦੇ ਨਾਲ ਤਾਂ ਪੰਗਾ ਲੈ ਕੇ ਦੇਖਦੇ ਕਿਤੇ ਸਨੀ ਲਿਓਨ ਨਾਲ ਕਿਉਂ ਨਹੀਂ ਲੱਤਾਂ ਮਿੱਕੇ ਨਾਲ ਕਿਉਂ ਨਹੀਂ ਲੱਤਾਂ ਜਿਹੜੀ ਕੁੜੀ ਕੋ ਹੋਰ ਕੈਨੇਡਾ 'ਚ ਗੰਦ ਪਾਉਂਦੀ ਉਹਦੇ ਨਾਲ ਕਿਉਂ ਨਹੀਂ ਲੱਤਾਂ ਯਾਨੀ ਜਿਹੜਾ ਪਰਦੇਸੀ ਬੰਦਾ ਤੁਸੀਂ ਉਹਨੂੰ ਟਾਰਗੇਟ ਕਰਦੇ ਹੋ ਸਾਡੇ ਨਾਲ ਪੰਗਾ ਲੈ ਕੇ ਦੇਖ ਅਸੀਂ ਤੇਰੇ ਇਕੱਲੇ ਨਾਲ ਇਕੱਲਾ ਮੀਡੀਆ ਦੇ ਸਾਹਮਣੇ ਕਹਿੰਦੇ ਇਕੱਲੇ ਨਾਲ ਇਕੱਲਾ ਕਿਤੇ ਵੀ ਆ ਜਾ ਕੋਈ ਡਰਦਾ ਨਹੀਂ ਜਦ ਮਰਜੀ ਆ ਜਾ ਮੈਂ ਆਪਣਾ ਮੀਡੀਆ ਦੇ ਸਾਹਮਣੇ ਮੋਬਾਈਲ ਨੰਬਰ ਹੀ ਬੋਲੂਗਾ 6284137982 ਜਦੋਂ ਮਰਜ਼ੀ ਮੈਨੂੰ ਕਾਲ ਕਰੇ ਮੈਂ ਡਰਦਾ ਨਹੀਂ ਇਕੱਲੇ ਨਾਲ ਇਕੱਲਾ ਮੀਡੀਆ ਸਾਹਮਣੇ ਜਿੱਥੇ ਮਰਜ਼ੀ ਆ ਜੇ ਪਰ ਇਹ ਗਰੀਬ ਬੰਦੇ ਨੂੰ ਦਬਾਉਂਦੇ ਨੇ ਇਹਨਾਂ ਨੇ ਬਾਣੇ ਦੇ ਨਾਲ ਬਦਨਾਮ ਕਰਕੇ ਰੱਖਿਆ ਦੇਖੋ ਨਿਹੰਗ ਸਿੰਘਾਂ ਨੇ ਇੱਕ ਸਾਡੇ ਗੁਰੂ ਮਾਰੇ ਸੀਗੇ ਉਹਨੇ ਕਦੇ ਬਾਣੇ ਨੂੰ ਦਾਗ ਨਹੀਂ ਲਾਇਆ ਹੋਰ ਇੱਕ ਨਿਹੰਗ ਸਿੰਘ ਨੇ ਇਹਨਾਂ ਦਾ ਰਾਜਾ ਰਾਮ ਸਿੰਘ ਨੇ ਧਰਨੇ ਤੇ ਬੈਠੇ ਨੇ ਕਦੇ ਉਹਨਾਂ ਦਾ ਕਦੇ ਨਾ ਤੇ ਕੀਤੇ ਕਲੰਕ ਹੈਗਾ ਕੋਈ ਕਦੇ ਵੀ ਨਹੀਂ ਇਦਾਂ ਦੇ ਜੈਨੂਨ ਪਰਸਨ ਬਹੁਤ ਨਿਹੰਗ ਸਿੰਘ ਬਹੁਤ ਜਨ ਦੀ ਮੈਂ ਬਹੁਤ ਇੱਜ਼ਤ ਕਰਦਾ ਕਿ ਬਹੁਤ ਵਧੀਆ ਇਨਸਾਨ ਨੇ ਹਰਿਆਵਲਾਂ ਵਾਲੇ ਉਹਨਾਂ ਦਾ ਨਾਂ ਹੈ ਤੇ ਇਹਨਾਂ ਦਾ ਵੀ ਨਾਂ ਹੈ ਇਹ ਕੱਲ ਦੀ ਭੂਤਨੀ ਸੇਵਾ ਚੱਦ ਉਹੀ ਕਹਿ ਸਕਦੇ ਇਹਨੂੰ ਇੱਕ ਕੁੜੀ ਨੂੰ ਮਾਰ ਦੇਣਾ ਕਿੱਡੀ ਕਿ ਸ਼ਾਵਾ ਸੀ ਹੈ ਤੇ ਦੋ ਬੰਦੇ ਹੁਣ ਰਿਮਾਂਡ ਤੇ ਲੈ ਕੇ ਸ਼ਾਇਦ ਜੇਲ੍ਹ ਭੇਜ ਦੋ ਤੇ ਦਿੱਤਾ ਗਿਆ ਤੇ ਹੁਣ ਇਹ ਇੰਡੀਆ ਤੋਂ ਬਾਹਰ ਦੱਸਿਆ ਜਾ ਰਿਹਾ ਜੇ ਤੂੰ ਯੋਧਾ ਹੁੰਦਾ ਤਾਂ ਇੰਡੀਆ ਛੱਡ ਕੇ ਕਿਉਂ ਭੱਜਿਆ ਤੇਰੇ ਜੇ ਦਮ ਤਾਂ ਤੂੰ ਇੰਡੀਆ ਰਹਿੰਦਾ ਇੰਡੀਆ ਕਿਉਂ ਨਹੀਂ ਰਹਿਿਆ ਤੂੰ ਕਹਿੰਦੇ ਤਾਂ ਤੈਨੂੰ ਇਹ ਯੋਧਾ ਸਾਰੇ ਪਤਾ ਨਹੀਂ ਲੋਕ ਹੁਣ ਵੀ ਕਮੈਂਟ ਕਰਨਗੇ ਗਾਲਾਂ ਕੱਢਣਗੇ ਪਰ ਵੀਰੇ ਮੈਂ ਡਰਦਾ ਨਹੀਂ ਗਾਲਾਂ ਕੱਢੋ ਲੋਕਾਂ ਦਾ ਕੰਮ ਹੈ ਪਰ ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋ ਸੁਣ ਕੇ ਤੁਸੀਂ ਚੰਗੀ ਤਰ੍ਹਾਂ ਛਾਣਵੀਂ ਕਰਕੇ ਫਿਰ ਤੁਸੀਂ ਗਾਲਾਂ ਕੱਢੋ ਵੀ ਬਿਟੇ ਚ ਬੋਲਿਆ ਕੀ ਕਿਸੇ ਗਰੀਬ ਨਾਲ ਤੱਕਾ ਨਹੀਂ ਹੋਣਾ ਚਾਹੀਦਾ ਕਹਿੰਦੇ ਕੁੜੀ ਗੰਦ ਪਾਉਂਦੀ ਸੀਗੀ ਹੋਰ ਕੁੜੀਆਂ ਗੰਦ ਨਹੀਂ ਸਿਪਾਉਂਦੀਆਂ ਸਾਨੀ ਲੋ ਉਹਦੀ ਵੈਬਸਾਈਟਾਂ ਬੰਦ ਕਰਾ ਦਿਆ ਨੇ ਯਾਰ ਹੋਰ ਤਰੀਕੇ ਵੀ ਐ ਇੰਟੈਲੀਜੈਂਸ ਵੈਟੀ ਸੀਆਈਡੀ ਬੈਠੀ ਐ ਸਾਈਬਰ ਸੈੱਲ ਬੈਠੀ ਐ ਕਦੇ ਕੰਪਲੀਟ ਦਿੰਦੀ ਦੋ ਸਾਲਾਂ ਚ ਤਿੰਨ ਸਾਲਾਂ ਚ ਉਹਨੇ ਦਿਖਾ ਦੇ ਕਦੇ ਕੰਪਲੀਟ ਦਿੰਦੀ ਹੋਵੇ ਕਦੇ ਕੰਪਲੀਟ ਇਹਦਾ ਤਰੀਕਾ ਬਹੁਤ ਗਲਤ ਐ ਬੰਦੇ ਨੂੰ ਮਾਰ ਜਾਣ ਤੋਂ ਮਾਰ ਦੋਗੇ ਮਤਲਬ ਇਹ ਤਾਂ ਸਾਰੇ ਨੂੰ ਮਾਰ ਦੋਗੇ ਮੈਂ ਕੋਈ ਗਲਤ ਵੀਡੀਓ ਤਾਂ ਮੈਨੂੰ ਮਾਰ ਦੋਗੇ ਇਹ ਭਾਈ ਸਾਹਿਬ ਗਲਤ ਵੀਡੀਓ ਪਾ ਇਹਨੂੰ ਮਾਰ ਦੋਗੇ ਲੋਕਾਂ ਤੋਂ ਮਾਫੀ ਮੰਗਾਉਂਦਾ ਐ ਤੂੰ ਕਿੱਡਾ ਖੱਬੀ ਗੰਨਾ ਐ ਇਹ ਤੋਂ ਮਾਫੀ ਮੰਗਣ ਦੀ ਲੋੜ ਨਹੀਂ ਦਰਬਾਰ ਸਾਹਿਬ ਜਾ ਕੇ ਜਿਹਨੇ ਮਾਫੀ ਮੰਗਣੀ ਉੱਥੇ ਜਾ ਕੇ ਮੰਗੋ ਗੁਰੂ ਗ੍ਰੰਥ ਸਾਹਿਬ ਦੇ ਮਾਫੀ ਮੰ ਇਹਦੇ ਫੁੱਦੂ ਬੰਦੇ ਦੇ ਵਿੱਚਾਂ ਮੈਂ ਕਹਿੰਦਾ ਮੈਂ ਤਾਂ ਅਹੀ ਕਹੂੰਗਾ ਮਾਫੀ ਨਹੀਂ ਮੰਗਣ ਦੀ ਲੋੜ ਨਹੀਂ ਤੇ ਇਹ ਜਿਹੜਾ ਟਾਰਗੇਟ ਕਰਨਾ ਹਰ ਕਿਸੇ ਬੰਦੇ ਨੂੰ ਇੱਕ ਮੇਰੀ ਵੀਡੀਓ ਚੱਲੀ ਸੀ ਚੈਨਲ ਤੇ ਕਰਨ ਹੁੱਡਾ ਦੇ ਇੱਕ ਚੈਨਲ ਦੇ ਮੁੰਡੇ ਦਾ YouTube ਚੈਨਲ ਉਹਨੂੰ ਧਮਕੀਆਂ ਦੇਣੇ ਸ਼ੁਰੂ ਕਰਤੀਆਂ ਕਹਿੰਦਾ ਜੇ ਤੂੰ ਅੱਜ ਤੋਂ ਬਾਅਦ ਅਮਰਜੀਤ ਪਾਲ ਦੇ ਮੈਰੋ ਦੀ ਕੋਈ ਵੀਡੀਓ ਪਾਈ ਕਹਿੰਦਾ ਤੈਨੂੰ ਜਾਣਦਾਰ ਨਹੀਂ ਬੰਬੀਹਾ ਗਰੁੱਪ ਤੋਂ ਮੇਲ ਮੇਲ ਆਈਡੀ ਆਈ ਸਾਨੂੰ ਪਤਾ ਨਹੀਂ ਉਹਨੇ ਕੰਪਲੀਟ ਕੀਤੀ ਪਤਾ ਨਹੀਂ ਨਹੀਂ ਕੀਤੀ ਤੇ ਇਹ ਲੋਕ ਸਿਰਫ ਡਰਦੇ ਨੂੰ ਡਰਾਉਂਦੇ ਨੇ ਬਾਣੇ ਨੂੰ ਬਦਨਾਮ ਕਰਦੇ ਨੇ ਸਾਡੇ ਮਹਾਰਾਜਾ ਰਣਜੀਤ ਸਿੰਘ ਕਦੇ ਟੀਮੀਆਂ ਤੇ ਜਾਂ ਔਰਤਾਂ ਦੇ ਹੱਥ ਨਹੀਂ ਚੱਕਿਆ ਪਰ ਇਹ ਬੰਦੇ ਹੱਥ ਚੱਕਣ ਲੱਗ ਗਏ ਨੇ ਇਹਨਾਂ ਨੇ ਬਾਣੇ ਦਾ ਨਾਮ ਪੂਰਾ ਬਦਨਾਮ ਕੀਤਾ ਮੈਂ ਇਹਨਾਂ ਨੂੰ ਯੋਧੇ ਨਹੀਂ ਸਮਝਦਾ ਬਾਰ ਬਾਰ ਇਹੀ ਗੱਲ ਕਹੂੰਗਾ ਮੈਂ ਇਹਨਾਂ ਨੂੰ ਯੋਧੇ ਨਹੀਂ ਸਮਝਦਾ ਨਾ ਇਹ ਹੈ ਜੇ ਯੋਧਾ ਹੁੰਦਾ ਨਾ ਤਾਂ ਅੱਜ ਜਿਆ ਸਿਲੰਡਰ ਕੀਤਾ ਹੁੰਦਾ ਇਹਨੇ ਅੱਜ ਕੀਤਾ ਨਹੀਂ ਹੈਗਾ ਬਾਹਰ ਭੱਜ ਗਿਆ ਉਲਟਾ ਡਰ ਦੀ ਮਾਰੀ ਕਿ ਪੁਲਿਸ ਮੇਰੇ ਮਗਰ ਹੈ ਤੇ ਡਰੂ ਡਰ ਕੇ ਭੱਜਿਆ ਬਾਹਰ ਕਿ ਮੇਰਾ ਫਿਰ ਇਹਦਾ ਸਭ ਤੋਂ ਵੱਡਾ ਅਲ ਪਤਾ ਕੀ ਰੋਲ ਹੈ ਇਹ ਰੋਂਦਾ ਸਭ ਤੋਂ ਪਹਿਲਾਂ ਬਹੁਤ ਹੈ ਕੋਈ ਗੱਲਬਾਤ ਹੋ ਜਾਏ ਰੋਣਾ ਸ਼ੁਰੂ ਕਰ ਦਿੰਦਾ ਮੇਰੇ ਨਾਲ ਆ ਹੋਇਆ ਮੇਰੇ ਨਾਲ ਉਹ ਹੋਇਆ ਯਾਰ ਦਮ ਤਾਂ ਰੱਖ ਗੱਲ ਕਰਨ ਦਾ ਅੱਛਾ ਮਾਨ ਸਰ ਤੁਸੀਂ ਡਾਕਟਰ ਤਾਂ ਨੂੰ ਜੱਜਾਈ ਕਰਦੇ ਹੋ ਕਿ ਠੀਕਾ ਹੈ ਭਾਈ ਜੀ ਦੇਖੋ ਬਿਲਕੁਲ ਗਲਤ ਹੈ ਸਾਡੇ ਵੀ ਬੱਚੇ ਐ ਛੋਟੇ ਬੱਚੇ ਦੇਖਦੇ ਨੇ ਪਰ ਬਾਈ ਜਿਹੜਾ ਤਰੀਕਾ ਉਹ ਦੇਖੋ ਤੁਸੀਂ ਕਿੱਦਾਂ ਕਿੱਦਾਂ ਤਰੀਕਾ ਕਿਸ ਨੂੰ ਜਾਨ ਤੋਂ ਮਾਰਦੀ ਹੈ ਤਰੀਕਾ ਦੇਖੋ ਕਿੱਦਾਂ ਦਾ ਵੀ ਬੰਦੇ ਨੂੰ ਜਾਨ ਤੋਂ ਮਾਰ ਦੋ ਪਹਿਲਾਂ ਤੁਸੀਂ 2 ਸਾਲ ਤੋਂ ਪਹਿਲਾਂ ਉਹਦੇ ਨਾਲ ਤੁਸੀਂ ਐਡਾ ਲੰਦੇ ਹੋ ਤਾਂ ਤੁਹਾਨੂੰ ਸ਼ਰਮ ਨਹੀਂ ਆਈ ਉਹ ਤਾਂ ਵਿਚਾਲੀ ਗੱਲ ਦੱਸਦੇ ਨਹੀਂ ਜਦੋਂ ਕੁੜੀ ਮਾਰਤੀ ਸਭ ਕੁਝ ਕਰਤਾ ਗਲ ਦੱਬੇ ਉਹਦਾ ਯਾਰ ਤੁਸੀਂ ਤਿੰਨ ਬੰਦਿਆਂ ਨੂੰ ਤੁਹਾਨੂੰ ਸ਼ਰਮ ਨਹੀਂ ਆਈ ਕਿਸੇ ਹਾਂ ਦੇ ਨਾਲ ਤਾਂ ਪੰਗਾ ਲੈ ਕੇ ਦੇਖੋ ਦੇਖੋ ਪੁਲਿਸ ਕਹਿ ਰਹੀ ਜੁੱਤੇ ਤੁਹਾਨੂੰ ਪਤਾ ਤਾਂ ਸਾਰੇ ਜਦੋਂ ਉੱਥੋਂ ਦੀ ਬਠਿੰਡਾ ਦੀ ਉਸਨੇ ਨਾਮ ਜਦ ਕੀ ਨਾਮ ਦਰਜ ਕਰ ਲਿਆ ਜੀ ਫਿਰ ਭੱਜਿਆ ਕਿਉਂ ਜੇ ਨਹੀਂ ਤਾਂ ਵਕੀਲ ਖੜਾ ਕਰਦਾ ਆਪਣਾ ਕਿ ਮੇਰਾ ਤਾਂ ਕੋਈ ਕਸੂਰੇ ਨਹੀਂ ਉਹਦੀ ਲੋਕੇਸ਼ਨ ਕਢਾ ਬੇ ਸਾਰੀ ਲੋਕੇਸ਼ਨ ਪਤਾ ਲੱਗੂਗੀ ਲੋਕੇਸ਼ਨ ਦੇ ਹਿਸਾਬ ਨਾਲ ਤਾਂ ਸੀਆਈਡੀ ਬੈਠੀ ਇੰਟੈਲੀਜੈਂਸ ਬੈਜੀ ਇੰਟੈਲੀਜੈਂਸ ਤੋਂ ਆਈ ਵੀ ਬੈਠੀ ਕਿੱਡੀਆਂ ਆਈਡੀ ਸਾਡੇ ਕਿੱਡੀ ਕਿੱਡੀਆਂ ਇੰਟੈਲੀਜੈਂਸ ਬੈਠੀਆਂ ਤੁਸੀਂ ਕਹਿੰਦੇ ਹੋ ਕਿ ਬਾਹਰ ਬਾਹਰ ਕਿਹਾ ਜੀ ਉਹ ਬਾਹਰ ਭੱਜ ਗਿਆ ਇਹ ਗੋਸ਼ਟੀ ਜੀ ਤੁਸੀਂ ਕਹਿੰਦੇ ਉਹ ਬਾਹਰ ਭੱਜ ਗਿਆ ਭਾਈ ਜੀ ਦੇਖੋ ਪੁਲਿਸ ਨੇ ਤੁਸੀਂ ਆਪ ਹੀ ਆਪ ਹੀ ਹੈ ਕਿ ਉਹਨਾਂ ਨੇ ਰਿਮਾਂਡ ਲਿਆ ਲਿਤਾ ਦੀ ਰਿਮਾਂਡ ਵੀ ਲਿਆ ਦੀ ਇਹ ਕੀ ਲੱਗਦਾ ਕਿ ਪੰਜਾਬ ਪੁਲਿਸ ਦੀ ਇੰਨੀ ਮਤਲਬ ਹਲਕੀ ਹੈ ਕਿ ਉਹ ਬਾਹਰ ਭੱਜ ਗਿਆ ਦੇਖੋ ਅੱਜ ਪੰਜਾਬ ਪੁਲਿਸ ਦਾ ਕੋਈ ਦੋਸ਼ ਨਹੀਂ ਪੰਜਾਬ ਪੁਲਿਸ ਨੂੰ ਸੁਭਣਾ ਨਹੀਂ ਆਉਂਦਾ ਜੋ ਦੱਸ ਗਏ ਭੱਜੂਗਾ ਜਦੋਂ ਬੰਦੇ ਨੇ ਮਾਰਤਾ ਚ ਕੋਈ ਵੀ ਹੋਵੇ ਸੁਪਨਾ ਨਹੀਂ ਹੁੰਦਾ ਪੰਜਾਬ ਪੁਲਿਸ ਨੂੰ ਕਿ ਇਹ ਨਾ ਬੰਦਾ ਮਾਰਤਾ ਹੁਣ ਉਹ ਨਾਲ ਦੀ ਨਾਲ ਪੁਲਿਸ ਆ ਜੂ ਪੁਲਿਸ ਨੂੰ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹਾ ਟੈਲੀਜੈਂਸ ਨੂੰ ਇੱਕੋ ਕੰਮ ਨਹੀਂ ਹੈ ਕਿ ਇਹ ਵੀਆਈਪੀ ਨਹੀਂ ਹੈ ਕਿ ਇਹਨੂੰ ਟ੍ਰੇਸ ਕਰੂਗੀ ਹੋਰ ਸਾਡੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਮਸਲੇ ਨੇ ਪਰ ਇਹਨੂੰ ਮੈਂ ਨਹੀਂ ਕਹਿੰਦਾ ਕਿ ਜੇ ਅਸਲ ਤਾਂ ਹੁੰਦਾ ਨਾ ਤਾਂ ਅਜੂਰੇ ਬੈਠਾ ਹੁੰਦਾ ਸਿਲੰਡਰ ਕੀਤਾ ਹੁੰਦਾ ਜਿਹਨੇ ਆਪਣੇ ਆਪ ਨੂੰ ਜਦੋਂ ਗੱਲ ਕਰਦੇ ਕਿ ਰਿਮਾਰਡ ਦਿੱਤਾ ਦੇ ਤੇ ਰਿਮਾਰਡ ਦਿੱਤਾ ਦੇ ਉਹ ਨਾ ਨੇ ਐਬੀਪਾ ਮੈਂ ਇਹਦਾ ਹੋਰੀ ਕਿ ਕੀ ਉਹ ਇਹਦੇ ਬਾਹਰ ਜਾ ਹੀ ਨਹੀਂ ਸਕਦਾ ਦੇਖੋ ਰਿਵਾਰਡ ਦੇ ਤਾਂ ਲੱ ਇੰਟਰਮਾ ਕਿਉਂ ਕਹੇ ਜੀ ਕੌਣ ਦਾ ਪੈਸਾ ਭੋਲੇ ਕੌਣ ਦਾ ਪਹਿਲਾ ਵੀ ਪਰਚੇ ਸੀਗੇ 에어ਪੋਰਟ ਨੂੰ ਸੁਤੇ ਦਿੱਤਾ ਹੋਗਾ ਪਹਿਲਾ ਵੀ ਭੱਜੇ ਨਾ ਬਾਈ ਦੇਖੋ ਤੁਸੀਂ ਕਿੱਡਾ ਵੀ ਕੰਮ ਕਰ ਲੋ 에어ਪੋਰਟ ਦੇ ਕੀ ਦੀ ਸੈਟਿੰਗ ਨਹੀਂ ਹੁੰਦੀ ਬੰਦੇ ਕੌਣ ਦੋ ਅਮਰੀਕਾ ਚ ਨਹੀਂ ਜਾਂਦੇ ਕਿਦੇ ਨਹੀਂ ਹੋ ਸਾਰੇ ਚਲੇ ਜਾਂਦੇ ਨੇ ਬਾਈ ਸਭ ਨੂੰ ਪਤਾ ਜੀ ਦੋ ਨੰਬਰ ਚ ਨਹੀਂ ਜਾ ਸਕਦੇ ਸੈਟਿੰਗ ਦੀ ਉਹ ਨਿਕਲ ਜਾਂਦਾ ਬੰਦਾ ਕੌਣ ਨਹੀਂ ਜਾਂਦਾ ਅਮਰੀਕਾ ਜਿਹਦੇ ਕੋਲ ਵੀਜ਼ਾ ਨਹੀਂ ਹੁੰਦਾ ਵੀ ਅਮਰੀਕਾ ਚਲੇ ਜਾਂਦਾ 50 ਲੱਖ ਰੁਪਏ ਜੀ ਤੇ ਪੈਸਾ ਸਭ ਚਲੇ ਜਾਂਦੇ ਬਾਈ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਇਸ ਚੀਜ਼ ਨੂੰ ਹੋਰ ਅੱਗੇ ਪ੍ਰੋਮੋਸ਼ਨ ਮਿਲੇਗੀ ਹੋਰ ਵੀ ਅੱਗੇ ਉੱਪਰ ਤੋਂ ਕੰਮ ਕਰ ਕਿੱਦਾਂ ਦੀ ਪ੍ਰੋਮੋਸ਼ਨ ਕਰਦੇ ਤੁਸੀਂ ਬੰਦੇ ਆ ਨਹੀਂ ਜਿਹੜਾ ਕੰਮ ਹੋਣਾ ਯਾਰ ਕਿ ਤਾਨੂੰ ਕੋਈ ਹੋਰ ਜਿਹੜਾ ਕਹਿੰਦਾ ਵੀ ਅਸੀਂ ਵੀ ਮਾਰਾਂਗੇ ਅਸੀਂ ਵੀ ਕਰਾਂਗੇ ਬਾਈ ਦੇਖੋ ਇਹ ਤਰੀਕਾ ਗਲਤ ਹੈ ਬਈ ਪੁਲਿਸ ਨੂੰ ਕੰਪਲੇਟ ਦੋ ਸਾਈਬਰ ਸੈੱਲੂ ਕੰਪਲੇਟ ਦੋ ਪੇਜ ਬੰਦ ਕਰਾਇਆ ਜਾਵੇ ਸਭ ਤੋਂ ਪਹਿਲਾਂ ਪੇਜ ਬੰਦ ਉਹਦੇ ਘਰ ਦੇ ਨੂੰ ਜਾ ਕੇ ਦੱਸਿਆ ਜਾਵੇ ਤੁਹਾਡਾ ਆ ਬੱਚਾ ਕੰਮ ਕਰਦਾ ਪਿਆ ਸਾਈਬਰ ਨੂੰ ਦੱਸੋ ਬਾਈ ਕਿਉਂ ਨਹੀਂ ਬੰਦ ਸਾਲ ਕਰਦੀ ਮੇਰੇ ਕਿੰਨੇ ਮਸਲੇ ਪੁਲਿਸ ਨੇ ਹੱਲ ਕੀਤੇ ਬਾਈ ਉਹ ਕਾਫੀ ਹੋ ਗਏ ਆ ਵੀ ਇਸ ਦਾ ਪਹਿਲਾਂ ਉਹਨੂੰ ਕਾਫੀ ਲੋਕਾਂ ਨੂੰ ਸਾਬਤ ਹੋ ਗਏ ਆ ਉਹਨਾਂ ਬਿੱਤਾਂ ਵੀ ਦੁਨੀਆਂ ਨੂੰ ਕਿਹਾ ਬੰਦ ਕਰਦੇ ਨਹੀਂ ਕਹਿੰਦੇ ਜਦੋਂ ਹੋ ਗਿਆ ਤਾਂ ਫਿਰ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਬਣਾ ਪਿਆ ਉਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਕਈ ਜਿਹੜੀਆਂ ਮਤਲਬ ਦਮਦਸੀਆਂ ਨੇ ਦੱਸਦੇ ਮਰਿਆ ਜਿਹੜੇ ਚਲਾਉਂਦੇ ਸੀ ਇਸ ਤਰ੍ਹਾਂ ਦੇ ਇਹ ਲਚਰਦਾ ਫਲਾਉਂਦਾ ਸੀ ਉਹਨੇ ਇਹ ਵੀ ਬੰਦ ਕਰ ਦਿੱਤਾ ਕਿ ਲੋਕ ਕਿੱਦਣਾ ਕਿਤੇ ਦਰਤਾਂ ਉਹਦੇ ਵਿੱਚ ਬੈਠੇ ਨੇ ਦੇਖੋ ਜਿਹੜਾ ਕਰੂਗਾ ਪਰੂਗਾ ਜੀ ਠੀਕ ਹੈ ਜਿਹੜਾ ਕਰੂਗਾ ਪਰੂਗਾ ਜਿਹੜਾ ਗਲਤ ਕੰਮ ਕਰੂਗਾ ਪਰ ਉਹ ਜੇ ਮੈਂ ਗਲਤ ਕੰਮ ਕਰਾਂਗਾ ਮੈਂ ਵੀ ਪਰਾਂਗਾ ਕਿਤੇ ਨਾ ਕਿਤੇ ਮੈਂ ਗਲਤ ਕੰਮ ਕਰਾਂਗਾ ਤਾਂ ਪਰਾਂਗਾ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜਿਹੜੇ ਵੀ ਲਚਰਦਾ ਫਲਾਉਂਦੇ ਆ ਆਪਣਾ ਉਹ ਚੜਾਵੇ ਆਪਣੀ ਲਿਮਟ ਚੜਾਵੇ ਕਿ ਇਹ ਨਹੀਂ ਕਿ ਤੁਸੀਂ ਵੀ ਵੀਡੀਓ ਪਾਈ ਜੋ ਠੀਕ ਹੈ ਮੰਨਦੇ ਆ ਕਿ ਉਹਨਾਂ ਨੇ ਵੀਡੀਓ ਪਾਈ ਪਰ ਤਰੀਕਾ ਗਲਤ ਆ ਉਹਨਾਂ ਦਾ ਮੈਂ ਇਹ ਨਹੀਂ ਕਹਿੰਦਾ ਜੀ ਉਹ ਸਹੀ ਆ ਜਾਂ ਉਹ ਗਲਤ ਪਰ ਤਰੀਕਾ ਇਹਨਾਂ ਦਾ ਵੀ ਗਲਤ ਸੀ ਵੀਡੀਓ ਪਾਉਣ ਦਾ ਤੁਸੀਂ ਵੀਡੀਓ ਬਣਾਓ ਸਾਰੇ ਅਸੀਂ ਵੀ ਵੀਡੀਓ ਪਾਉਂਦੇ ਆ ਕਪੜਾ ਵਿੱਚ ਪਾਉਂਦੇ ਆ ਕੋਈ ਗੱਲ ਨਹੀਂ ਚੱਲਦੀ ਪਰ ਕਿਸੇ ਨੂੰ ਜਾਣ ਤੇ ਮਾਰ ਦੇਣਾ ਉਹ ਤਰੀਕਾ ਗਲਤ ਆ ਉਹ ਨਹੀਂ ਚਾਹੀਦਾ ਅੱਜ ਮੇਨ ਕਾਰਨ ਕੀ ਆ ਤੁਹਾਡਾ ਕੀ ਪੁਆਇੰਟ ਕੀ ਆ ਕਿ ਉਹਨੂੰ ਲੋਕਾਂ ਨੂੰ ਕੁਝ ਰਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਰਹਿਣਾ ਚਾਹੁੰਦੇ ਆ ਸਰਕਾਰ ਨੂੰ ਰਹਿਣਾ ਚਾਹੁੰਦੇ ਆ ਜਾਂ ਅਮਨਤ ਪਾਲ ਨੂੰ ਤੁਸੀਂ ਕਹਿਣਾ ਚਾਹੁੰਦੇ ਆ ਕਿ ਉਹਨੂੰ ਕੀ ਕਹਿਣਾ ਚਾਹੁੰਦੇ ਆ ਸਮਝ ਨਹੀਂ ਕਿ ਇਹ ਹਰ ਇੱਕ ਬੰਦਾ ਜਾਣੂ ਹੈ ਇਹਨਾਂ ਚੀਜ਼ੇ ਨੂੰ ਕੌਣ ਦਾਤਾ ਕਿੰਨਾ ਗਲਤ ਹੈ ਕਿੱਥੇ ਗਲਤ ਹੈ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਧਰਤਾਂ ਤੇ ਚੱਲ ਰਹੀਆਂ ਲੱਚਰ ਤੋਂ ਲੈ ਕੇ ਹਰ ਇੱਕ ਬੰਦਾ ਸਵਾਲ ਉਠਾ ਰਿਹਾ ਤੁਹਾਡਾ ਕੀ ਮਕਸਦ ਕੀ ਹੈ ਰਿਸਪੌਂਸਰ ਸਭ ਤੋਂ ਪਹਿਲਾਂ ਜੀ ਜਿਹੜਾ ਇਹਨੇ ਉਹਨੂੰ ਕੁੜੀ ਨੂੰ ਮਾਰਿਆ ਠੀਕ ਹੈ ਮਾਰਨਾ ਨਹੀਂ ਚਾਹੀਦਾ ਸਭ ਤੋਂ ਪਹਿਲਾਂ ਠੀਕ ਹੈ ਵੀ ਨਹੀਂ ਮਾਰਨਾ ਤਰੀਕਾ ਗਲਤ ਸੀ ਪੂਰਾ ਪੰਜਾਬ ਕਹਿ ਰਿਹਾ ਪੂਰਾ ਪੰਜਾਬ ਨਹੀਂ ਪੂਰਾ ਬੰਬੇ ਦਾ ਗੱਲਾਂ ਹੋ ਰਹੀਆਂ ਠੀਕ ਹੈ ਕੋਈ ਅੱਜ ਮੰਗ ਕਰੇ ਉਹਦਾ ਕੋਈ ਕੀ ਮੰਗ ਰਿਹਾ ਜੋ ਕਿਹਦੇ ਆ ਕੇ ਮੰਗ ਰਿਹਾ ਦੇਖੋ ਮੇਰੀ ਮੰਗ ਤਾਂ ਇਹ ਪੁਲਿਸ ਨੇ ਉਹ ਅਰੈਸਟ ਕਰੇ ਸਭ ਤੋਂ ਪਹਿਲਾਂ ਤਾਂ ਅਰੈਸਟ ਕੀਤਾ ਜਾਵੇ ਇਹਨੇ ਹੋਰ ਪਤਾ ਨਹੀਂ ਕੀ ਕੀਤਾ ਹੋਗਾ ਕਿਸੇ ਨੂੰ ਧਮਕੀਆਂ ਦਿੱਤੀਆਂ ਉਹਤੇ ਵੀ ਛਾਣਬੀਨ ਹੋਣੀ ਜ਼ਰੂਰੀ ਚਾਹੀਦੀ ਹੈ ਇਹਦੀ ਵੀ ਪੁਲਿਸ ਕੋਈ ਨਾ ਅੱਜ ਨਹੀਂ ਤਾਂ ਕੱਲ ਨਿਕਾਲੀਦਾ ਪਰਸੋਂ ਫੜਿਆ ਜਾਊਗਾ ਜੈਨ ਨੂੰ ਆਪਣੇਸੈਂਡਰ ਕਰਨਾ ਪਊਗਾ ਜੇ ਬਾਹਰ ਭੱਜ ਗਿਆ ਤਾਂ ਐਲਓਸੀ ਜਾਰੀ ਹੋਊਗੀ ਕਿਤੇ ਨਾ ਕਿਤੇ ਏਅਰਪੋਰਟ ਤੇ ਚੱਕਿਆ ਜਾਊਗਾ ਤੁਹਾਡਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ ਕੀ ਕਨਾਲ ਜੀ ਅੰਮ੍ਰਿਤਪਾਲ ਨਹੀਂ ਮੇਰਾ ਕਾਹਦਾ ਰਿਲੇਸ਼ਨ ਹੈ ਉਹਦੇ ਨਾਲ ਮੇਰਾ ਕੋਈ ਰਿਸ਼ਤੇਦਾਰ ਥੋੜੀ ਮੇਰਾ ਕੋਈ ਦੋਸਤ ਥੋੜੀ ਹੈ ਮੈਂ ਤਾਂ ਕਦੇ ਨਹੀਂ ਜਾਣਦਾ ਮੈਂ ਕਦੇ ਮਿਲਿਆ ਸਤੋਂ ਮਿਲੀ ਤਾਂ ਕੋਈ ਨਾਸਰਣ ਦੇ ਰਿਹਾ ਹੈ ਜੀ ਤੁਸੀਂ ਆਪਣੀ ਮੰਗ ਕੀ ਤੇ ਰੱਖੋਗੇ ਕੋਈ ਕਾਰਵਾਈ ਚਾਹੁੰਦੇ ਹੋ ਕਿ ਚਾਹੁੰਦੇ ਹੋ ਕਿ ਰਿਲੇਟਰ ਦੇ ਵਿੱਚ ਕਿਸੇ ਨੂੰ ਦੇਣਾ ਚਾਹੁੰਦੇ ਹੋ ਕਿਸੇ ਡੀਸੀ ਆਫਿਸਰ ਕੋਈ ਅਫਸਰ ਵੀ ਨੂੰ ਮਿਲੋਗੇ ਕੀ ਕਰੋਗੇ ਦੇਖੋ ਦੋ ਚੀਜ਼ਾਂ ਨੇ ਅਸੀਂ ਬਠਿੰਡਾ ਐਸਐਸਬੀ ਨੂੰ ਕੁੜੀ ਦੇ ਘਰ ਦੇੋਂ ਲੈ ਕੇ ਪਹੁੰਚਾਂਗੇ ਨੈਕਸਟ ਪ੍ਰੈਸ ਕਾਨਫਰੈਂਸ ਤੇ ਉਹਦੇ ਕੁੜੀ ਦੇ ਮੇਰੇ ਨਾਲ ਘਰ ਦੇ ਬੈਠਣਗੇ ਜਿਵੇਂ ਬਠਿੰਡੇ ਕਰਾਂ ਸੌਰੀ ਬਟ ਬਠਿੰਡੇ ਕਰਾਂ ਐਸਐਸ ਨਾਲ ਜਦੋਂ ਮਿਲਾਂਗੇ ਉੱਥੇ ਪ੍ਰੈਸ ਕਾਨਫਰੈਂਸ ਕਰਾਂ ਜਾਂ ਮੈਂ ਕਰਾਂ ਚੰਡੀਗੜ੍ਹੋਂ ਉਹਨਾਂ ਨੂੰ ਬੁਲਾ ਕੇ ਕੁੜੀ ਦੇ ਘਰ ਦੇ ਨਾਲ ਗੱਲਬਾਤ ਥੋੜੀ ਥੋੜੀ ਮੇਰੀ ਗੱਲ ਗੱਲਬਾਤ ਕਰਕੇ ਫਿਰ ਆਪ ਮੀਡੀਆ ਸਾਹਮਣੇ ਲੈ ਕੇ ਆਵਾਂ ਐਸਐਸਓ ਨੂੰ ਨਹੀਂ ਨਹੀਂ ਮੇਰਾ ਕੋਈ ਰਿਲੇਸ਼ਨ ਨਹੀਂ ਪਤਾ ਹੈ ਮੈਂ ਸਮਾਜ ਸੇਵੀ ਹਾਂ ਬਾਈ ਮੈਨੂੰ ਕੋਈ ਵੀ ਬੁਲਾ ਲੇ ਮੈਂ ਤਾਂ ਸਮਾਜ ਸੇਵੀ ਜਾਵਾਂਗਾ ਬਈ ਇਹਦੇ ਵੀ ਆਪਣਾ ਨਾਂ ਤੇ ਇੰਟਰੋਡਕਸ਼ਨ ਪੂਰਾ ਦੇ ਦਿਓ ਬਾਈ ਜੀ ਮੇਰਾ ਨਾਂ ਸਿਮਰਨਜੀਤ ਸਿੰਘ ਮਾਨ ਹੈ ਜੀ ਸਮਾਜ ਸੇਵੀ ਮੁਹਾਲੀ ਤੋਂ ਜੀ ਨਾਲ ਮੇਰੇ ਕੁਲਦੀਪ ਸਿੰਘ ਹੈ ਜੀ ਫਰੀਦਕੋਟ ਤੋਂ ਜੀ ਅਸੀਂ ਇਕੱਠੇ ਕੰਮ ਕਰਦੇ ਹਾਂ ਸੋਸ਼ਲ ਵਰਕ ਦਾ ਕੋਈ ਵੀ ਹੈਲਪ ਹੋਵੇ ਤਾਂ ਆਪਾਂ ਨਾਲ ਕਿਤੇ ਵੀ ਚੱਲੇ ਜਾਂਦੇ ਹਾਂ ਪਰਿਵਾਰ ਨਾਲ ਗੱਲ ਹੋ ਗਈ ਹੈ ਕਿ ਉਹ ਐਸਐਸਪੀ ਸਾਹਿਬ ਨੂੰ ਮਿਲਣਾ ਚਾਹੁੰਦੇ ਮਿਲਣਗੇ ਜੀ ਕਿਉਂ ਨਹੀਂ ਮਿਲਣਗੇ ਬਾਈ ਜੀ ਤੁਹਾ ਕੱਲ ਜਾਂ ਪਰਸੋਂ ਤੱਕ ਕੱਲ ਜਾਂ ਪਰਸੋਂ ਤੱਕ ਆਪਾਂ ਐਸੇ ਹੀ ਬਟੰਡਾ ਨਹੀਂ ਜੀ ਪ੍ਰਦਰਸ਼ਨ ਵੀ ਕਰੋਗੇ ਹਾਂਜੀ ਜੇ ਨਾ ਪ੍ਰਦਰਸ਼ਨ ਕਰਾਂਗੇ ਬਿਲਕੁਲ ਕਰਾਂਗੇ ਜੀ ਹੱਕ ਹੈ ਸਾਡਾ ਜੀ ਕਿਸੇ ਨਾਲ ੱੱਕਾ ਹੋਊਗਾ ਤਾਂ ਆਪਾਂ ਨਾਲ ਨਹੀਂ ਖੜਾਂ ਕਿਸੇ ਗਰੀਬ ਪਰਿਵਾਰ ਨਾਲ ਖੜਾਂ ਯਾਰ ਪੰਜ ਘਰ ਚਲਾਉਂਦੀ ਸੀ ਕਿੱਡੀ ਕਿੱਡੀ ਕਦੀ ਬਾਦਰੀ ਹੈ ਕੁੜੀ ਨੂੰ ਮਾਰਦਾ ਪੰਜ ਘਰ ਚੱਲਦੇ ਸੀ ਯਾਰ ਹੋਰ ਕੁੜੇ ਵੀ ਗੰਦ ਪਾਉਂਦੀ ਸੀ ਉਹਨਾਂ ਨੂੰ ਤਾਂ ਕੀਤਾ ਨਹੀਂ ਉਹਨਾਂ ਨੂੰ ਸਮਝਾ ਦਿਓ ਉਹਨਾਂ ਨੂੰ ਵੀ ਆ ਰਹੀ ਹੈ ਨਾ ਉਹੀ ਮੈਂ ਕਹਿ ਰਿਹਾ ਸਮਝਾ ਸਾਈਬਰ ਸੈਲ ਸਾਈਬਰ ਸੈਲਜ ਕੰਪਲੀਟ ਦਿੱਤੀ ਇਹਨਾਂ ਨੇ ਸਾਈਬਰ ਸੈਲ ਚ ਕੋਈ ਕੰਪਲੇਂਟ ਦੋ ਤਿੰਨ ਸਾਲਾਂ ਦੀ ਦੋ ਸਾਲਾਂ ਦੀ ਕਿਹੜੀ ਕੀਤੀ ਇਹਨਾਂ ਕੋਈ ਦਿਖਾ ਦਿਓ ਮੈਨੂੰ ਆਰਟੀਪਾ ਕੇ ਦੇਖ ਲਓ ਤੁਸੀਂ ਖੋਦ ਦੇ ਕੋਲ ਮੈਂ ਤਾਂ ਦੇਖੀ ਇਹਨਾਂ ਦੀ ਪ੍ਰਦਰਸ਼ਨ ਕਰੋਗੇ ਤਾਂ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੋਏਗਾ ਰੋਡ ਜਾਮ ਕਰਾਂਗੇ ਧਰਨਾ ਲਾਵਾਂਗੇ ਉੱਤੇ ਮਾਨ ਸਾਹਿਬ ਇਸ ਚੀਜ਼ ਤੇ ਤਾਂ ਤੁਸੀਂ ਅੱਜ ਘਰ ਕੇ ਕੰਫਰੈਸ ਜਿਹੜੀ ਲੈਕਚਰ ਤਾਂ ਇਸ ਦੇ ਖਿਲਾਫ ਵੀ ਕਦੀ ਸੋਚਿਆ ਤੁਸੀਂ ਇਹਨੂੰ ਰੋਕਣ ਵਾਸਤੇ ਬਾਈ ਜੀ ਮੈਂ ਉਹ ਤਾਂ ਪਹਿਲਾਂ ਕਹਿ ਚੁੱਕਾ ਹਾਂ ਪਹਿਲੇ ਮੈਂ ਉਹ ਗੱਲ ਕਲੀਅਰ ਕਰ ਚੁੱਕਿਆ ਜਿਹੜੇ ਲੈਕਚਰ ਤਾਂ ਫਲਾਉਂਦੇ ਆ ਇਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਵੀ ਬਣਦੀ ਕਾਰਵਾਈ ਇਹਨਾਂ ਦੇ ਪੇ ਦੀਪਕਾ ਲੋਖਾ ਜਿਹੜੀ ਉਹਨੂੰ ਪੋਸਟ ਪ੍ਰੋਡਕਸ਼ਨ ਮਿਲੀ ਹੈ ਠੀਕ ਹੈ ਜੀ ਤੁਹਾਨੂੰ ਲੱਗਦਾ ਠੀਕ ਈ ਐਦਾਂ ਤਾਂ ਸਾਰੇ ਮੰਗਲ ਨੇ ਬਾਈ ਜੀ ਮੈਂ ਤਾਂ ਮੰਗੀ ਨਹੀਂ ਹੈ ਮੈਨੂੰ ਵੀ ਥ੍ਰੈਟ ਨਹੀਂ ਮੈਂ ਬਹੁਤ سارے ਮੁੱਦੇ ਚੱਕੇ ਮੈਨੂੰ ਵੀ ਥ੍ਰੈਟ ਮੈਂ ਤਾਂ ਮੰਗੀ ਨਹੀਂ ਨਾ ਚਾਹੀਦੀ ਸਾਨੂੰ ਅਸੀਂ ਤਾਂ ਐਦਾਂ ਕੱਲੇ ਘੁੰਮਦੇ ਕੱਲੇ ਘੁੰਮਾਂਗੇ ਸਾਨੂੰ ਤਾਂ ਮੈਂ ਇਸ ਜਿਹੜੇ ਆ ਜਿਹੜੇ ਪ੍ਰੋਮੋਸ਼ਨ ਕਰਦੇ ਆ ਇਹ ਸੋਸ਼ਲ ਮੀਡੀਆ ਤੇ ਉਹ ਵੀ ਗੱਲ ਕਰਦੇ ਆ ਜਿਹੜੇ ਹੋਰ ਕਰਦੇ ਪਏ ਬਾਈ ਜੀ ਦੇਖੋ ਉਹਨਾਂ ਨੂੰ ਮਿਲੀਆਂ ਨੂੰ ਥ੍ਰੈਟ ਸੀਗੇ ਮੇਲ ਦੇ ਨਾਲ ਧਮਕੀਆਂ ਆਉਂਦੀਆਂ ਸੀ ਉਹ ਅਰੈਸਟ ਵੀ ਹੋ ਗਏ ਨੇ ਦੋ ਬੰਦੇ ਚਾਹ ਪਟਿਆਲੇ ਤੋਂ ਅਰੈਸਟ ਵੀ ਬਾਕੀ ਪੁਲਿਸ ਦੇਖੋ ਖੜੀ ਹੈ ਜਦੋਂ ਮਰਜੀ ਇਹਨਾਂ ਨਾਲ ਖੜੀ ਪੁਲਿਸ ਇਹ ਨਹੀਂ ਕਿ ਨਾ ਹੀ ਕਾਰਵਾਈ ਨਾਲ ਦੇ ਨਾਲ ਕਾਰਵਾਈ ਹੋਵੇ ਸਰ ਡਿਪਾਰਟਮੈਂਟ ਕਿਉਂ ਨਹੀਂ ਗੱਲ ਕਰਦਾ ਕਿ ਅੱਜ ਕੱਲ੍ਹ ਤਾਂ ਇਹ ਕਰਦੀਆਂ ਨੇ ਇਹਨੂੰ ਬੈਠ ਗਈ ਬਾਈ ਜੀ ਇਥੋਂ ਆਪਣੇ ਇਹਨਾਂ ਦਾ ਸਾਡੇ ਮਹਿਲਾ ਕਮਿਸ਼ਨਰ ਪੰਜਾਬ ਦਾ ਬਿਆਨ ਤਾਂ ਆ ਹੀ ਗਿਆ ਤੂੰ ਕਰੋੜ ਕੀ ਕਹਿਦੀ ਉਹ ਕਹਿੰਦੀ ਕਾਰਵਾਈ ਕਰਾਂਗੇ ਜੇ ਤੂੰ ਪਰ ਹੋ ਕੀ ਕੋਣ ਡਿਸਾਈਡ ਕਰੇਗਾ ਕਿ ਕਿੰਨਾ ਕਰ ਸਕਦੇ ਦੇਖੋ ਜੋ ਵੀ ਮੁਕਦਮਾਦਾਰ ਚਾਹੂਗਾ ਪੇਜ ਬੰਦ ਹੋਊਗਾ ਇਹ ਤੋਂ ਪਰ ਹੁਣ ਉਹ ਕੀ ਕਰ ਪੁਲਸ ਹੋਰ ਕੀ ਕਰ ਸਕਦੀ ਹੈ ਵੀ ਜੇਲ੍ਹ ਭੇਜ ਸਕਦੇ ਤੋਂ ਪਰ ਉਹ ਵੀ ਨਹੀਂ ਮਾਰ ਸਕਦੀ ਨਾ ਉਹਨਾਂ ਦੇ ਵੀ ਰਾਈਟ ਨਹੀਂ ਹੈ ਸਰ ਜਿਹੜੇ ਨਾਰਮਲੀ ਤੁਸੀਂ ਕਹਿ ਰਹੇ ਹੋ ਗੱਲ ਚੱਲ ਰਹੀ ਹੈ ਵੀ ਬਹੁਤ ਸਾਰੇ ਲੋਕ ਕਰ ਰਹੇ ਨੇ ਇਹਦੇ ਤੇ ਕੌਣ ਡਿਸਾਈਡ ਕਰੇਗਾ ਵੀ ਕਿੰਨਾ ਕਰ ਸਕਦੇ ਆਂ ਸੋਸ਼ਲ ਮੀਡੀਆ ਦੇਖੋ ਲੋਕ ਐਂਟਰਟੇਨਮੈਂਟ ਆਸ ਤੇ ਯੂਜ਼ ਕਰਦੇ ਆਂ ਕੋਈ ਐਨੇ ਕੱਪੜੇ ਪਾ ਰਿਹਾ ਜਾਂ ਕੋਈ ਜ਼ਿਆਦਾ ਪਾ ਰਿਹਾ ਜਾਂ ਜੋ ਵੀ ਕਰ ਰਿਹਾ ਸੋਸ਼ਲ ਮੀਡੀਆ ਤੇ ਕਰ ਰਿਹਾ ਵੀਰ ਚਿਰਤਾ ਬਾਈ ਜੀ ਕੱਪੜੇ ਬੰਦ ਕਰਾਣ ਦੇ ਤੱਕ ਬੋਰਡ ਬਿਠਾਇਆ ਦੇਖੋ ਫਿਲਮਾਂ ਚ ਵੀ ਆਉਂਦਾ ਇਹਨੂੰ ਆਪਾਂ ਗਲਤ ਕਿਵੇਂ ਕਹਿ ਸਕਦੇ ਆਂ ਵੀਰੇ ਫਿਲਮਾਂ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ ਫਿਲਮਾਂ ਬਸ ਇਹਦਾ ਨਾਈ ਜਾਈਏ ਜੀ ਜਿਹੜਾ ਮੇਨ ਮੁੱਦਾ ਫਿਲਮਾਂ ਬਸ ਇਹਦਾ ਨਾਈ ਜੇ ਫਿਲ ਨਹੀਂ ਨਹੀਂ ਗੱਲ ਸੋਸ਼ਲ ਮੀਡੀਆ ਤੇ ਫੇਸਬੁਕ ਜਾਂ ਇੰਸਟਾ ਦੀ ਹੋ ਰਹੀ ਹੈ ਹਾਂ ਹਾਂ ਕੋਈ ਕਹਿ ਰਿਹਾ ਕੌਣ ਡਿਸਾਈਡ ਕਰੂਗਾ ਕੌਣ ਦੇਖੋ ਜਿਹੜੇ ਪੰਜਾਬ ਦੇ ਜ਼ਿੰਮੇਦਾਰ ਬੰਦੇ ਜਿਵੇਂ ਮੈਂ ਲਾਲੀ ਕਮਿਸ਼ਨ ਪੰਜਾਬ ਦਾ ਬਿਆਨ ਆਇਆ ਉਹ ਕਰਨਗੇ ਕਾਰਵਾਈ ਜੇ ਕੋਈ ਕੋਈ ਕੰਪਲੇਟ ਦੋ ਭਾਈ ਜੀ ਤੁਸੀਂ ਵੀ ਚੱਕਲੇ ਤੁਸੀਂ ਵੀ ਸਨਾਜ ਸੇਵੀ ਹੋ ਜਾਂ ਤੁਸੀਂ ਚਲੋ ਨਾਂ ਨਿਆਂ ਦੇ ਜੱਥੇ ਬੰਨਿਆ ਤੇ ਰੋਕਾਰੋ ਜਿਨ੍ਹਾਂ ਨੇ ਕਿਹਾ ਗਲਤ ਐਸੀ ਹੀ ਕਹਿੰਦੇ ਕਿ ਚਲੋ ਕਿਸ ਨੂੰ ਮਾਰਨਾ ਨਹੀਂ ਚਾਹੀਦਾ ਖਾਸ ਕਰ ਨਿਹੱਥੇ ਨੂੰ ਮਾੜੇ ਢੀਂਗੇ ਸਮਾਜ ਸੇਵੀ ਕੁਝ ਇਸ ਗੱਲ ਉਹ ਕਿ ਚੱਕੂ ਮੇਂ ਕੀ ਹੋਰ ਲੇਡੀਜ਼ ਜਿਹੜੀਆਂ ਨੇ ਉਹਨਾਂ ਦੇ ਨਾਲ ਟਕਣਾ ਉਹ ਤੇ ਉਹ ਇਦਾਂ ਦੀ ਪ੍ਰੈਜ਼ੈਂਟ ਨਾਲ ਸੋਸ਼ਲ ਮੀਡੀਆ ਤੇ ਬਾਈ ਜੀ ਥੋੜੇ ਦਿਨ ਵੇਟ ਕਰੋ ਜਿਹੜਾ ਹੁਣ ਕਰੂਗਾ ਆਪਾਂ میڈیا ਦੇ ਸਾਹਮਣੇ ਲਗਾ ਜਲੂਸ ਕਰਦਾਂਗੇ ਆਪਾਂ ਤਰੀਕੇ ਨਾਲ ਸਮਝਾਵਾਂਗੇ ਇਹ ਨਹੀਂ ਕਿ ਜਾਨ ਤੋਂ ਮਾਰਦੀ ਆਪਾਂ ਕਾਨੂੰਨੀ ਤਰੀਕੇ ਨਾਲ ਚੱਲਾਂਗੇ ਪੁਲਿਸ ਬੈਠੀ ਹਾਈ ਕੋਰਟ ਬੈਠਾ ਬਾਈ ਜੀ ਕੰਮ ਕਰੋ ਕਿਉਂ ਨਹੀਂ ਕਰਦੇ ਪੁਲਿਸ ਵੀ ਕਰਦੀ ਹਾਈ ਕੋਰਟ ਵੀ ਕਰਦਾ ਕੋਈ ਨਹੀਂ ਕਰਦਾ ਸਰ ਹਾਈ ਕੋਰਟ ਨੂੰ ਵੀ ਪਤਾ ਕਿ ਕੀ ਚੱਲ ਰਹੀ ਹੈ ਕਿਉਂ ਨਹੀਂ ਬੰਦ ਕਰ ਰਹੇ ਬਾਈ ਜੀ ਕੋਈ ਕੇਸ ਲੜੇਗਾ ਸਰ ਜੇ ਕੋਈ ਕੇਸ ਲੜੇਗਾ ਤਾਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨੂੰ ਕੋਈ ਸੁਪਨਾ ਆ ਜਾਏਗਾ ਉੱਥੇ ਜਾ ਕੇ ਕੇਸ ਤਾਂ ਉਹਨੂੰ ਪਤਾ ਹੋਏਗਾ ਜਿੱਟੇ ਦਾ ਪਤਾ ਹੋਊਗਾ ਤਾਂ ਜਾ ਕੇ ਉਹਨੂੰ ਕਿਹੜਾ ਸੁਪਨਾ ਆ ਜਾਏਗਾ ਹਾਈ ਕੋਰਟ ਦੀ ਕਿਹਨੇ ਜੱਜ ਸਾਹਿਬ ਨੂੰ ਪਤਾ ਵੀ ਇਹ ਚੱਲ ਰਹੀ ਨਹੀਂ ਪਤਾ ਨਾ ਉਹਨਾਂ ਨੂੰ ਵੀ ਜੇ ਜੇ ਕਿਸੇ ਨੂੰ ਪਤਾ ਹੋਊਗਾ ਤਾਂ ਆਪਾਂ ਕੰਪਲੇਂਟਡ ਬਣਾਾਂਗੇ ਤਾਂ ਹੀ ਹੈ ਨਾ ਇੱਕ ਮਿੰਟ ਆ 2 ਮਿੰਟ ਭਾਈ ਸਾਹਿਬ ਕੁਲਦੀਪ ਸਾਹਿਬ ਕਰਨੀ ਬਸ ਇੱਕ ਸਵਾਲ ਹੈ ਪਹਿਲਾਂ ਕਰ ਦਿਓ ਸਿੱਕੀ ਬਾਣੀ ਦੇ ਵਿੱਚ ਦੇਖੋ ਜਿਹੜੇ ਕਦੇ ਚਿੱਟਾ ਵਿਜੈ ਨੂੰ ਵੱਲ ਕਰਾਇਆ ਤਾਂ ਉਸੇ ਪਰਿਵਾਰਾਂ ਲੱਗੇ ਲੱਗੇ ਚਲੇਗੇ ਕਿਸੇ ਨੇ ਕੋਈ ਢੀੜੀਆਂ ਫਾਦੂ ਲੱਗੇ ਉਸੇ ਪਰਿਵਾਰਾਂ ਲੱਗੇ ਚਲੇਗੇ ਇਦਾਂ ਕਿਦਾਂ ਰੱਬ ਦੀ ਸਿੱਖੀ ਨੂੰ ਲੋਕ ਜਿਹੜੇ ਵਿਸ਼ਵਾਸ ਕਰਦੇ ਸੀ ਸਾਡਾ ਮਾਨ ਹੈ ਕਿ ਲੋਕ ਪ੍ਰਭਾਵਿਤ ਹੋਣ ਜਿਵੇਂ ਇਹਨਾਂ ਨੂੰ ਦੇਖੋ ਜੀ ਇਹ ਸਿੱਖੀ ਦਾ ਨਾਮ ਦੋ ਚਾਰ ਬੰਦੇ ਹੁੰਦੇ ਨੇ ਜਿਹੜੇ ਸਿੱਖੀ ਦੇ ਨਾਮ ਉਹਨੂੰ ਬਦਨਾਮ ਕਰਦੇ ਨੇ ਕਿ ਇਹਨਾਂ ਦਾ ਨਾਮ ਉੱਪਰ ਨਾ ਹੋ ਜਾਏ ਛਰਾਰਤੀ ਅੰਸਰ ਨੇ ਦੋ ਚਾਰ ਪੂਰੇ ਨੂੰ ਨਹੀਂ ਕਹਿ ਸਕਦੇ ਜਿਹੜੇ ਕਿਰਪਾਨਾ ਲੈ ਕੇ ਵੱਡਤਾ ਆ ਕਰਦਾ ਫਤਿਹਗੜ੍ਹ ਸਾਹਿਬ ਪਰਸੋਂ ਦੀ ਗੱਲ ਕਰੀ ਹੱਥ ਵੱਡਤਾ ਸੁਣਿਆ ਹੁਣ ਤੁਸੀਂ ਮੀਡੀਆ ਤੇ ਉਹ ਵੀ ਤਰੀਕਾ ਗਲਤ ਹੈ ਕਿ ਆ ਮਤਲਬ ਹੱਥ ਵੱਡ ਤੋਂ ਬੰਦੇ ਨੂੰ ਜਾਣ ਤੋਂ ਮੈਂ ਤਰੀਕਾ ਗਲਤ ਹੈ ਇਹ ਬਾਣੇ ਨੂੰ ਗੁਰੂ ਸਾਹਿਬਾਂ ਦੇ ਬਾਣੇ ਪਾਈ ਜਿਹੜੇ ਉਹਨਾਂ ਨੂੰ ਬਦਨਾਮ ਕਰ ਠੀਕ ਹੈ ਜੀ ਇਹ ਦੋ ਦੋ ਲੈਣਾ ਆ ਬੋਲਣ ਦੀ ਭਾਈ ਸਾਹਿਬ ਹਾਂ ਜੀ ਮੇਰਾ ਨਾਮ ਕੁਲਦੀਪ ਸਿੰਘ ਆ ਸਭ ਤੋਂ ਪਹਿਲਾਂ ਅੱਜ ਜਿਸ ਮੁੱਦੇ ਤੇ মিডিਆ ਇਕੱਠਾ ਆ ਮੇਨ ਗੱਲ ਆ ਵੀ ਸਾਡਾ ਜਿਹੜਾ ਪੰਜਾਬ ਆ ਗੁਰੂਆਂ ਪੀਰਾਂ ਦੀ ਧਰਤੀ ਸੀਗੀ ਔਰ ਜੋ ਅਮਰਪਾਲ ਮਹਿਰੋ ਨੇ ਜੋ ਇਹ ਕੰਮ ਕੀਤਾ ਬਹੁਤ ਗਲਤ ਕੀਤਾ ਸਿੱਖੀ ਬਾਣੇ ਨੂੰ ਬਦਨਾਮ ਕਰਨ ਲਈ ਇਹ ਕੰਮ ਹੋਇਆ ਸਾਡੇ ਪੰਜਾਬ ਨੂੰ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੇ ਇਹ ਕਰ ਰਹੇ ਨੇ ਸਾਡੇ ਪੰਜਾਬ ਨੂੰ ਬਦਨਾਮ ਕਰਨ ਦਾ ਕੰਮ ਕਰ ਰਹੇ ਨੇ ਉਹ ਉਹਨਾਂ ਦਾ ਸਾਥ ਦੇ ਰਹੇ ਆ ਇਹ ਜੋ ਕੰਮ ਹੋਇਆ ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ ਸਾਡੇ ਪੰਜਾਬ ਨੂੰ ਬਦਨਾਮ ਕਰ ਰਹੀ ਆ ਔਰ ਹਮੇਸ਼ਾ ਟਾਰਗੇਟ ਗਰੀਬ ਬੰਦਾ ਹੀ ਕੀਤਾ ਜਾਂਦਾ ਅਗਰ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਬੰਦਾ ਅਗਰ ਗਲਤ ਕੰਮ ਕਰਦਾ ਤਾਂ ਦੇਸ਼ ਸੰਵਿਧਾਨ ਨਾਲ ਚੱਲਦਾ ਦੇਸ਼ ਸੰਵਿਧਾਨ ਦੇ ਮੁਤਾਬਕ ਬੀਐਨਐਸ ਦੇ ਮੁਤਾਬਕ ਜਿਹਨੇ ਜੋ ਕੰਮ ਕੀਤਾ ਉਹ ਸਾਈਬਰ ਕ੍ਰਾਈਮ ਔਰ ਉਹਨੂੰ ਉਹ ਸਜ਼ਾ ਦੇ ਸਕਦਾ ਉਹ ਕੰਪਲੀਟਡ ਬਣ ਸਕਦਾ ਸੀ ਨਾ ਕਿ ਉਹ ਇਸ ਨੂੰ ਜਾਣ ਤੋਂ ਮਾਰਦਾ ਇਹ ਉਹਨੇ ਗਲਤ ਕੀਤਾ ਅਸੀਂ ਇਹਦੀ ਨਿਖੇਧੀ ਕਰਦੇ ਆਂ ਔਰ ਮੈਂ ਪੰਜਾਬ ਪੁਲਿਸ ਤੋਂ ਡੀਜੀਪੀ ਪੰਜਾਬ ਤੋਂ ਇਸ ਗੱਲ ਦੀ ਮੰਗ ਕਰਦਾ ਵੀ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਤੇ ਕੀਤਾ ਜਾਵੇ ਤਾਂ ਜੋ ਕਿ ਅੱਗੇ ਤੋਂ ਨੈਕਸਟ ਪੰਜਾਬ ਦਾ ਮਾਹੌਲ ਸਹੀ ਰੱਖਿਆ ਜਾਵੇ ਔਰ ਸਾਡੇ ਜਿਹੜੇ ਇਹ ਸਾਰੇ ਧਰਮਾਂ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਉਹਦਾ ਤੇ ਨਕੇਲ ਪਾਈ ਪਾਈ ਜਾ ਸਕੇ ਇੰਨਾ ਹੀ ਮੈਂ ਆਪ ਜੀ ਨੂੰ মিডিਆ ਨੂੰ ਇਹਦਾ ਇਹਦੇ ਬਾਰੇ ਕਹਣਾ ਚਾਹੁੰਦਾ ਵਿਆਸਤ ਕੌਣ ਕਰ ਰਿਹਾ ਇਹਦੇ ਪਿੱਛੇ ਦੇਖੋ ਇੰਟੈਲੀਜੈਂਸੀ ਇਹਦੇ ਪਿੱਛੇ ਪੂਰਾ ਇਹਦੇ ਦੱਸ ਸਕਦੀ ਹੈ ਦੇਸ਼ ਵਿਰੋਧੀ ਗਤੀਵਿਧੀ ਆ ਪੰਜਾਬ ਹੀ ਕਿਉਂ ਟਾਰਗੇਟ ਹੁੰਦਾ ਪੰਜਾਬ ਦੇ ਵਿੱਚ ਹੀ ਕਿਉਂ ਇਹ ਚੀਜ਼ਾਂ ਆ ਰਹੀਆਂ ਇਹਦੇ ਪਿੱਛੇ ਕਿਤਾ ਨਾ ਕਿਤੇ ਕੋਈ ਨਾ ਚੀਜ਼ ਜੁੜੀ ਹੋਈ ਆ ਇਹ ਇਹਦੇ ਪਿੱਛੇ ਸਾਨੂੰ ਸੀਆਈਡੀ ਸਾਡੀ ਇੰਟੈਲੀਜੈਂਸ ਉਹ ਇਹਦੇ ਤੇ ਧਿਆਨ ਦੇਣ ਵੀ ਇਹਦੇ ਪਿੱਛੇ ਕੌਣ ਆ ਮੈਂ ਚਾਹੁੰਗਾ ਵੀ ਇਹਦੇ ਤੇ ਕੁੱਲ ਮਿਲਾ ਕੇ ਇਹਦੇ ਤੇ ਪੂਰਾ ਇਨਸਾਫ ਉਸ ਪਰਿਵਾਰ ਨੂੰ ਦਵਾਇਆ ਜਾਵੇ ਜੇਡੀ ਨੇ ਸਿਆਸਤ ਕਰਨ ਲਈ ਸਿਆਸਤ ਨਹੀਂ ਸੀ ਆਈਡੀ ਸਿਆਸਤ ਨਹੀਂ ਕਰ ਰਹੀ ਅਮਰਪਾਲ ਮੈਨੂੰ ਜੋ ਆਪਦੇ ਆਪ ਨੂੰ ਪਹਿਲਾਂ ਦੇਸ਼ ਦਾ ਇਹਦਾ ਰਾਖਾ ਪੰਜਾਬ ਦਾ ਕਹਿ ਰਿਆ ਸੀ ਉਹਨੇ ਇੱਕ ਕੁੜੀ ਨਾਲ ਗਲਤ ਕੰਮ ਕਰਕੇ ਔਰ ਉਹਦਾ ਕਤਲ ਕਰਕੇ ਫਿਰ ਇਥੋਂ ਭੱਜਣ ਦਾ ਉਹ ਭੱਜਦਾ ਉਹ ਨਾ ਭੱਜਦਾ ਸਰ ਇਹ ਸਾਰਾ ਮੀਡੀਆ ਤੇ ਸਾਰਾ ਕੁਝ ਆ ਰਿਹਾ ਮੀਡੀਆ ਹੀ ਦਿਖਾ ਰਿਹਾ ਤੁਸੀਂ ਉਥੋਂ ਐਸਐਸਪੀ ਮੈਡਮ ਬਠਿੰਡਾ ਹੋਈ ਪ੍ਰਾਪਤ ਕਰਦੀ ਐਸਐਸਪੀ ਕਹ ਰਹੀ ਓਥੇ ਐਸਐਸਪੀ ਮੈਡਮ ਬਠਿੰਡਾ ਨੂੰ ਇਹਦੇ ਬਾਰੇ ਮੈਡਮ ਉਹਦੇ ਤੇ ਆ ਰਹੇ ਆ ਹੁਣ ਅਸੀਂ ਉਸ ਪਰਿਵਾਰ ਨਾਲ ਮਿਲਣ ਜਾ ਰਹੇ ਆ ਅਸੀਂ ਉਸ ਪਰਿਵਾਰ ਨੂੰ ਬੁਲਾ ਵੀ ਰਹੇ ਆ ਅਸੀਂ ਨੈਕਸਟ ਜਿਹੜਾ ਟਾਰਗੇਟ ਹੈਗਾ ਉਸ ਪਰਿਵਾਰ ਕੋਲੇ ਜਾ ਰਹੇ ਆ ਪੰਜਾਬ ਦੀ ਇੰਟੈਲੀਜੈਂਸੀ ਤੇ ਜਿਹੜੀ ਸੀਆਈ ਹੈ ਉਹ ਫੇਲ ਹੈ ਇਸ ਤਰ੍ਹਾਂ ਨਹੀਂ ਇਹਦੇ ਤੇ ਫੇਲ ਦਾ ਮੈਂ ਇਸ ਗੱਲ ਤੇ ਇਹ ਨਹੀਂ ਕਹਿ ਰਿਹਾ ਫੇਲ ਆ ਇਹਦੇ ਪਿੱਛੇ ਉਹਨਾਂ ਨੂੰ ਜੇ ਇੰਟੈਲੀਜੈਂਸ ਔਰ ਸਾਡੀ ਪੰਜਾਬ ਪੁਲਿਸ ਉਹਦੇ ਤੇ ਕੰਮ ਕਰ ਰਹੀ ਆ ਤਾਂ ਉਹਨਾਂ ਦੇ ਜਿਹੜੇ ਹੈਗੇ ਆ ਕੁਝ ਸਾਥੀ ਪਕੜੇ ਵੀ ਆ ਨਾ ਪਕੜਿਆ ਹੁਣ ਉਹਦੇ ਤੇ ਅਗਲੀ ਜਿਹੜੀ ਉਹ ਉਹਨਾਂ ਦਾ ਇਨਵੈਸਟੀਗੇਸ਼ਨ ਪਾਰਟ ਆ ਉਹਨਾਂ ਨੂੰ ਵੀ ਸਮਾਂ ਮਿਲਣਾ ਚਾਹੀਦਾ ਨਾਲ ਇੰਟੈਲੀਜੈਂਸ ਉਹਦੇ ਤੇ ਕੰਮ ਕਰ ਰਹੀ ਆ ਆਪਦਾ ਵਰਕ ਕਰ ਰਹੀ ਆ ਪਰ ਆਕਾਲ ਦੇ ਜਿਹੜੇ ਹੈਡ ਗਰੰਟੀ ਏ ਉਹ ਐਮਆਰਓ ਦੇ ਹੱਕ ਚ ਆ ਗਈ ਹੁੰਦੀ ਆ ਦੇਖੋ ਜੀ ਇਹਦੇ ਵਿੱਚ ਕੀ ਆ ਦੋ ਪਾਰਟ ਆ ਜਿਸ ਬੰਦੇ ਨੇ ਚੀਜ਼ ਕੀਤੀ ਆ ਉਹਨੇ ਸਿੱਖੀ ਬਾਣੇ ਨੂੰ ਅਪਣਾ ਕੇ ਚੀਜ਼ ਦਾ ਕਾਰਾ ਕੀਤਾ ਗਿਆ ਕੀ ਇਹਦੇ ਵਿੱਚ ਪੱਗ ਪੰਨ ਲੈਣਾ ਜਾਂ ਆਪਾਂ ਨਾਮ ਲੈ ਕੇ ਪਗੜੀ ਬਨਣ ਤੋਂ ਬਾਅਦ ਜਦੋਂ ਕੋਈ ਚੀਜ਼ ਦਾ ਆਪਾਂ ਗਲਤ ਕੰਮ ਕਰ ਦਿੰਨੇ ਆ ਤਾਂ ਜਿਹੜੀਆਂ ਸੈਂਸਿਟਿਵ ਭਾਵਨਾਵਾਂ ਉਹ ਸਿੱਖੀ ਨਾਲ ਜੋੜ ਲੈਂਦੀਆਂ ਜ਼ਿਆਦਾਤਰ ਸਾਡੇ ਪੰਜਾਬ ਦੇ ਇਸ ਗੱਲ ਤੇ ਆਗੇ ਵੀ ਉਹ ਸਿੱਖ ਪਰਿਵਾਰຊਿਓ ਨੇ ਚੰਗਾ ਕੰਮ ਕੀਤਾ। ਕਾਰਤਕ ਤੇ ਹੈਡ ਗ੍ਰੰਥੀ ਨੂੰ ਕੀ ਸਮਝ ਨਹੀਂ ਭਾਵਨਾਵਾਂ ਹੈਗੀਆਂ ਕਿ ਗਲਤ ਕੰਮ ਹੈਗਾ। ਨਹੀਂ ਉਹਦੇ 'ਚ ਇਹ ਨਹੀਂ ਇਹ ਉਹਨਾਂ ਦਾ ਆਪਣਾ ਵਿਚਾਰ ਆ। ਇਹ ਉਹਨਾਂ ਦਾ ਵਿਚਾਰ ਹੈ ਗੁਰੂ ਗੋਬਿੰਦ ਸਿੰਘ ਜੀ ਔਰ ਸਾਡੇ ਪੰਜਾਬ ਦੇ ਵਿੱਚ ਅੱਜ ਤੱਕ ਕਿਸੇ ਨੇ ਉਹਨਾਂ ਨੇ ਹਰ ਸਮਾਜ ਦੀ ਰੱਖਿਆ ਤੇ ਧਰਮ ਲਈ ਆਪਣੇ ਜਾਨ ਔਰ ਆਪਣੇ ਪਰਿਵਾਰ ਦੀ ਰੱਖਿਆ ਕੀਤੀ ਨਾ ਕਿ ਕਿਸੇ ਮਜਬੂਰ ਮਜਲੂਮ ਤੇ ਅਤਿਆਚਾਰ ਕੀਤਾ ਪਰ ਇਸ ਬੰਦੇ ਨੇ ਜੋ ਕੀਤਾ ਉਹ ਗਲਤ ਕੀਤਾ